ਸਤਿ ਸ੍ਰੀ ਅਕਾਲ ਦੋਸਤੋ, ਕਿਰਨ ਬਠਿੰਡਾ ਜੋ ਕਿ ਇੱਕ ਬਲੌਗਰ ਹੈ, ਥੋੜੇ ਦਿਨ ਪਹਿਲਾਂ ਹੀ ਇਹ ਤੀਆਂ ਦੇ ਫੰਕਸ਼ਨ ਤੇ ਗਈ ਸੀ। ਉੱਥੇ ਇਹਨਾਂ ਦੀ ਕਿਸੇ ਨੇ ਗਲਤ ਰਿਕਾਰਡਿੰਗ ਅਤੇ ਵੀਡੀਓ ਬਣਾ ਲਈ, ਜਿਸ ਦੇ ਵਿੱਚ ਕਿਹਾ ਗਿਆ ਵੀ ਕਿਰਨਾ ਨੇ ਉਹਨਾਂ ਨੂੰ ਭੱਦੇ ਸ਼ਬਦ ਬੋਲੇ ਅਤੇ ਉਹਨਾਂ ਨੂੰ ਬੇਇੱਜ਼ਤ ਕੀਤਾ। ਇਸ ਦੇ ਸੰਬੰਧ ਦੇ ਵਿੱਚ ਉਹਨਾਂ ਕੁੜੀਆਂ ਨੇ ਇੰਟਰਵਿਊ ਵੀ ਦਿੱਤੀ ਹੈ ਵੀ ਇਸਨੇ ਬਹੁਤ ਹੀ ਗਲਤ ਬਿਹੇਵ ਕੀਤਾ। ਜਦ ਕਿ ਇਸ ਤੋਂ ਬਾਅਦ ਕਿਰਨ ਬਠਿੰਡਾ ਨੇ ਹੁਣ ਇੱਕ ਵੀਡੀਓ ਪਾਈ ਹੈ, ਉਸ ਦੇ ਵਿੱਚ ਇਸ ਨੇ ਫਿਰ ਵੀ ਮਾਫੀ ਮੰਗੀ ਹੈ ਤੇ ਇਸ ਦੇ ਨਾਲ ਹੀ ਇਸ ਨੇ ਕਿਹਾ ਵੀ ਮੈਂ ਕਿਸੇ ਨੂੰ ਉੱਥੇ ਕੁਝ ਵੀ ਨਹੀਂ ਕਿਹਾ, ਇਸ ਲਈ ਮੈਨੂੰ ਬਿਨਾਂ ਮਤਲਬ ਤੋਂ ਬਦਨਾਮ ਨਾ ਕਰੋ ਅਤੇ ਨਾ ਹੀ ਮੈਂ ਕੋਈ ਇੰਟਰਵਿਊ ਦੇਣੀ ਹੈ, ਇਸ ਕਰਕੇ ਤੁਸੀਂ ਮੈਨੂੰ ਤੰਗ ਨਾ ਕਰੋ, ਕਿਉਂਕਿ ਜਦੋਂ ਮੈਂ ਤੀਆਂ ਦੇ ਫੰਕਸ਼ਨ ਤੇ ਗਈ ਸੀ, ਉੱਥੇ ਜਾ ਕੇ ਮੈਂ ਸਾਰਿਆਂ ਨਾਲ ਵੀਡੀਓ ਬਣਾਈ ਤੇ ਸਾਰਿਆਂ ਦੇ ਨਾਲ ਹੀ ਫੋਟੋਆਂ ਖਿਚਾਈਆਂ ਸੀ। ਮੈਂ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ। ਇਸ ਦੇ ਸੰਬੰਧ ਦੇ ਵਿੱਚ ਕਿਰਨਾ ਨੇ ਇਹ ਵੀ ਕਿਹਾ ਕਿ ਫਿਰ ਵੀ ਜੇ ਮੈਂ ਤੁਹਾਨੂੰ ਗਲਤ ਲੱਗਦੀ ਹਾਂ ਤਾਂ ਮੈਂ ਫਿਰ ਵੀ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਤੇ ਮੈਂ ਇਸ ਮੁੱਦੇ ਦੇ ਉੱਤੇ ਕੋਈ ਵੀ ਆਪਣਾ ਪੱਖ ਨਹੀਂ ਰੱਖਾਂਗੀ ਅਤੇ ਨਾ ਹੀ ਮੈਂ ਕੋਈ ਇੰਟਰਵਿਊ ਦੇਵਾਂਗੀ। ਇਸ ਲਈ ਕਿਰਪਾ ਕਰਕੇ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜਿਹੜੀ ਮੈਂ ਤੀਆਂ ਦੇ ਫੰਕਸ਼ਨ ਤੇ ਗਈ ਤੇ ਅੱਗੇ ਤੋਂ ਮੈਨੂੰ ਹੈਰਾਨ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਕਿਰਨਾ ਨੂੰ ਬਹੁਤ ਹੀ ਜ਼ਿਆਦਾ ਗਲਤ ਕਮੈਂਟ ਆ ਰਹੇ ਨੇ, ਜਿਸ ਦੇ ਵਿੱਚ ਇਸ ਨੂੰ ਕਿਹਾ ਜਾ ਰਿਹਾ ਹੈ ਵੀ ਹਾਥੀ ਵਰਗੀ ਨੇ ਨਵਾਂ ਸਿਆਪਾ ਹੀ ਜਾ ਕੇ ਛੇੜ ਦਿੱਤਾ ਤੀਆਂ ਦੇ ਵਿੱਚ। ਸੋ ਇਸ ਦੇ ਨਾਲ ਹੀ ਕਿਰਨਾ ਨੇ ਕਿਹਾ ਵੀ ਮੈਨੂੰ ਕੋਈ ਵੀ ਮੰਗਤੀ ਜਾਂ ਕੋਈ ਗਲਤ ਕਮੈਂਟ ਐਦਾਂ ਦੇ ਨਾ ਕਰੋ, ਕਿਉਂਕਿ ਇਸ ਨੂੰ ਕਿਹਾ ਜਾਂਦਾ ਹੈ ਵੀ ਇਹ ਗੁਲਾਬ ਸਿੱਧੂ ਤੋਂ ਮੰਗ ਮੰਗ ਕੇ ਪੈਸੇ ਲੈਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਗਰਮੀਆਂ ਦੇ ਵਿੱਚ ਥੋੜੇ ਦਿਨ ਪਹਿਲਾਂ ਹੀ ਗੁਲਾਬ ਸਿੱਧੂ ਨੇ ਇਹਨਾਂ ਨੂੰ ਏਸੀ ਗਿਫਟ ਕੀਤਾ ਸੀ ਤੇ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਏਸੀ ਵੀ ਮੰਗ ਕੇ ਲਿਆ ਹੈ। ਇਸੇ ਨਾਲ ਹੀ ਨੈਗੇਟਿਵ ਕਮੈਂਟਾਂ ਨੇ ਕਿਰਨਾ ਨੂੰ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ।